ਅੱਜ ਇੱਕ ਜਿਹੜੀ ਵੀਡੀਓ ਆ, ਇਹ ਬੜੀ ਵਿਲੱਖਣ ਵੀਡੀਓ ਆ। ਜਿੰਨਾ ਪੈਲੀਆਂ ਠੇਕੇ ਤੇ ਲਈਆਂ ਸੀ ਭਰਾਓ, ਉਹ ਲੋਕ ਬਹੁਤ ਘਬਰਾਏ ਸੀ। ਜ਼ਿਮੀਂਦਾਰ ਨੂੰ ਇਹੀ ਫਸਲ ਮਾਰੀ ਗਈ ਆ, ਹੁਣ ਮੇਰਾ ਕੀ ਬਣੂ, ਮੈਂ ਪੈਲੀ ਠੇਕੇ ਤੇ ਲਈ। ਆਹ ਸਾਡੇ ਸਾਹਮਣੇ ਖਲੋਤੇ ਨੇ ਸਰਦਾਰ ਸੁਖਦੇਵ ਸਿੰਘ, ਇਹਨਾਂ ਦਾ ਬੇਟਾ ਖਲੋਤਾ ਨੇ। ਚਾਲੀ ਕਿੱਲੇ ਥਾਂ ਇਹਨਾਂ ਨੇ ਇਹਨਾਂ ਗਰੀਬਾਂ ਨੂੰ ਠੇਕੇ ਤੇ ਦਿੱਤਾ ਸੀ। ਇਹਨਾਂ ਨੇ ਫੈਸਲਾ ਆਪਣੇ ਘਰ, ਇਹਨਾਂ ਦੇ ਬੇਟੇ ਨੇ ਵੀ ਫੈਸਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਵਾ ਵੀ ਜਿਹੜੇ ਹੜ੍ਹਾਂ ਨੇ ਮਾਰ ਕੀਤੀ, ਭਾਵੇਂ ਅਜਨਾਲਾ ਤਹਿਸੀਲ ਹੋਵੇ, ਭਾਵੇਂ ਰਮਦਾਸ ਤੇ ਹੋਰ ਇਲਾਕਿਆਂ ਦੇ ਵਿੱਚ ਵੀ, ਬਾਰਾਂ ਜ਼ਿਲ੍ਹਿਆਂ ਦੇ ਵਿੱਚ ਭਰਾਓ, ਬਹੁਤ ਇੱਕ ਬੰਨੇ ਪਾਣੀ ਦਾ ਹੜ੍ਹ ਆਇਆ, ਇੱਕ ਬੰਨੇ ਲੋਕਾਂ ਦਾ ਹੜ੍ਹ ਆਇਆ, ਰਸ ਦਾ ਹੜ੍ਹ। ਬਹੁਤ ਲੋਕਾਂ ਨੇ ਮਦਦ ਕੀਤੀ ਤੇ ਮਦਦ ਦਾ ਕੋਈ ਅੰਤ ਨਹੀਂ ਰਹਿ ਗਿਆ। ਹਜੇ ਗਾਂਹ ਵੀ ਕਰ ਰਹੇ ਨੇ, ਛੇਆਂ ਛੇਆਂ ਮਹੀਨਿਆਂ ਤੱਕ ਕਹਿ ਰਹੇ ਵੀ ਰਾਸ਼ਨ ਭੇਜਾਂਗੇ। ਉਹਨਾਂ ਸਾਰਿਆਂ ਦਾ ਧੰਨਵਾਦ। ਅੱਜ ਇੱਕ ਜਿਹੜੀ ਵੀਡੀਓ ਆ, ਇਹ ਬੜੀ ਵਿਲੱਖਣ ਵੀਡੀਓ ਆ। ਜਿੰਨਾ ਪੈਲੀਆਂ ਠੇਕੇ ਤੇ ਲਈਆਂ ਸੀ ਭਰਾਓ, ਉਹ ਲੋਕ ਬਹੁਤ ਘਬਰਾਏ ਸੀ। ਜ਼ਿਮੀਂਦਾਰ ਨੂੰ ਇਹੀ ਫਸਲ ਮਾਰੀ ਗਈ ਆ, ਹੁਣ ਮੇਰਾ ਕੀ ਬਣੂ, ਮੈਂ ਪੈਲੀ ਠੇਕੇ ਤੇ ਲਈ। ਆਹ ਸਾਡੇ ਸਾਹਮਣੇ ਖਲੋਤੇ ਨੇ ਸਰਦਾਰ ਸੁਖਦੇਵ ਸਿੰਘ, ਇਹਨਾਂ ਦਾ ਬੇਟਾ ਖਲੋਤਾ ਨੇ। ਚਾਲੀ ਕਿੱਲੇ ਥਾਂ ਇਹਨਾਂ ਨੇ ਇਹਨਾਂ ਗਰੀਬਾਂ ਨੂੰ ਠੇਕੇ ਤੇ ਦਿੱਤਾ ਸੀ। ਇਹਨਾਂ ਨੇ ਫੈਸਲਾ ਆਪਣੇ ਘਰ, ਇਹਨਾਂ ਦੇ ਬੇਟੇ ਨੇ ਵੀ ਫੈਸਲਾ ਲਿਆ ਵੀ ਪਾਪਾ ਲੋਕ ਇੰਨਾ ਵੰਡ ਰਹੇ ਨੇ, ਇੰਨਾ ਰਾਸ਼ਨ ਵੰਡ ਰਹੇ ਨੇ, ਅਸੀਂ ਇਸ ਇਲਾਕੇ ਦੇ ਨਹੀਂ, ਨਾਲਾ ਬਲਾਕ ਰਮਦਾਸ, ਪਿੰਡ ਕੱਲੋਮਾਲ, ਅਸੀਂ ਜਿਹੜਾ ਠੇਕਾ ਵਾ ਉਹ ਦਸ ਲੱਖ ਰੁਪਈਆ ਠੇਕਾ ਇਹਨਾਂ ਗਰੀਬਾਂ ਨੂੰ ਇਹਨਾਂ ਨੇ ਛੱਡਤਾ ਵਾ ਵੀ ਮੈਂ ਤੁਹਾਡੇ ਕੋਲ ਠੇਕਾ ਨਹੀਂ ਲੈਣਾ। ਇਹਨਾਂ ਨੂੰ ਸਲੂਟ ਆ। ਆਹ ਜਿਹੜੀ ਵੀਡੀਓ ਭਰਾਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਨਾਂ ਦੀ ਆਪਦੀ ਫਸਲ ਵੀ ਮਾਰੀ ਗਈ ਆ। ਆੜਤੀ ਸਾਹਿਬ ਆ ਸਰਦਾਰ ਸੁਖਦੇਵ ਸਿੰਘ, ਆਪਦੀ ਫਸਲ ਵੀ ਮਾਰੀ ਗਈ ਆ, ਪਰ ਫਿਰ ਇਹਨਾਂ ਨੇ ਆਖਿਆ ਵੀ ਜਿਨ੍ਹਾਂ ਨੂੰ ਮੈਂ ਠੇਕੇ ਤੇ ਦਿੱਤੀ ਉਹਨਾਂ ਦੀ ਫਸਲ ਮਾਰੀ ਗਈ, ਮੈਂ ਠੇਕਾ ਵੀ ਛੱਡਤਾ ਉਹਨਾਂ ਨੂੰ। ਉਹਨਾਂ ਤੋਂ ਦਸ ਲੱਖ ਰੁਪਈਆ, ਉਹਨਾਂ ਤੋਂ ਪਹਿਲੋਂ ਪੱਚੀ ਪੱਚੀ ਹਜ਼ਾਰ ਰੁਪਈਆ ਇਹਨਾਂ ਲੈ ਲਿਆ ਸੀ, ਜਿਹੜਾ ਠੇਕੇ ਤੇ ਪੰਜਾਹ ਹਜ਼ਾਰ ਏਕੜ ਨੂੰ ਗੱਲ ਹੋਈ ਸੀ। ਇਹਨਾਂ ਆਖਿਆ ਪੈਸੇ ਲੈਣੇ ਪੈਸੇ ਲੈ ਲਓ, ਜੇ ਤੁਸੀਂ ਜਿਹੜੇ ਆੜਤੀ ਕੋ ਪੈਸੇ ਚੁੱਕੇ ਆ ਉਧਰ ਮੈਂ ਮੰਨ ਜਾਣਾ। ਇਹਨਾਂ ਨੂੰ ਸਲੂਟ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਵੀ ਜਿਨ੍ਹਾਂ ਨੇ ਜ਼ਿਮੀਂਦਾਰ ਆਪ ਡੁੱਬਾ, ਉਹਦੀ ਫਸਲ ਡੁੱਬੀ ਆ ਤੇ ਭਰਾਓ ਨੇ ਦਸ ਲੱਖ ਰੁਪਈਆ ਠੇਕਾ ਛੱਡਿਆ। ਵਾਕਈ ਆਹ ਜਿਹੜੀਆਂ ਸਰਦਾਰ ਸੁਖਦੇਵ ਸਿੰਘ ਦੀ ਵੀਡੀਓ ਆ, ਇਹ ਹਰੇਕ ਐਨ ਆਰ ਆਈ ਤੱਕ, ਉਹਨਾਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਜਿਹੜੇ ਸੇਵਾ ਕਰ ਰਹੇ ਆ। ਇਹਨਾਂ ਨੂੰ ਭਰਾਓ ਸਲੂਟ ਆ, ਜਿਹੜਾ ਸਾਰਾ ਕੁਝ ਡੁੱਬਣ ਦੇ ਬਾਵਜੂਦ ਇਹਨਾਂ ਗਰੀਬਾਂ ਦਾ ਉਹਨਾਂ ਨੇ ਠੇਕਾ ਵੀ ਛੱਡਤਾ। ਸਰਦਾਰ ਸੁਖਦੇਵ ਸਿੰਘ ਨੂੰ ਵੀ ਦੋ ਤੁਹਾਡੇ ਨਾਲ ਲਫ਼ਜ਼ ਰੱਖਣਗੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਮੰਡੀ ਤੋਂ ਪੈਸੇ ਲੈ ਕੇ ਕਿਤੋਂ ਵੀ ਚੁੱਕ ਚੁਕਾ ਕੇ ਝੋਨੇ ਲਾਏ, ਠੇਕਾ ਦਿੱਤਾ, ਬਾਕੀ ਉਹਨਾਂ ਨੇ ਉੱਤੇ ਵੀ ਕੋਈ ਵੀਹ ਵੀਹ ਹਜ਼ਾਰ ਰੁਪਇਆ ਖਰਚਾ ਆਇਆ, ਕਿਉਂਕਿ ਸਾਰਾ ਹੀ ਖਰਚਾ ਹੋ ਚੁੱਕਿਆ ਸੀ। ਹੁਣ ਤੇ ਸਪਰੇਵਾਂ, ਖਾਦਾਂ, ਹਰ ਚੀਜ਼ ਪੈ ਚੁੱਕੀ, ਜੋ ਵੀ ਕਿਸੇ ਨੇ ਦੀਨ ਕਢਾਉਣਾ ਸਾਰੇ ਕੰਮ ਹੋ ਚੁੱਕੇ ਸੀ। ਹੁਣ ਉਹਨਾਂ ਵੀਰਾਂ ਵੀਰਾਂ ਨੂੰ ਗਾਂਹ ਖਾਦ ਨਹੀਂ ਮਿਲਣੀ, ਨਾ ਬੀਜ ਮਿਲਣਾ। ਸੋ ਉਹ ਮਾਲ ਸਾਹਿਬ ਹੋਣੀ ਕਹਿੰਦੇ ਆ ਕਿ ਅਸੀਂ ਇਹਨਾਂ ਵੀਰਾਂ ਦੇ ਜਿਹੜੇ ਪੰਜ ਪੰਜ ਕਿੱਲੇ ਏਰੀਆ ਆ, ਅਸੀਂ ਖਾਦ, ਬੀਜ, ਤੇਲ ਕੋਲੋਂ ਦੇਵਾਂਗੇ, ਅਸੀਂ ਇਹਨਾਂ ਦੀ ਆਪ ਬੀਜ ਕੇ ਆਵਾਂਗੇ ਕਣਕ, ਤੇ ਇਹਨਾਂ ਦੇ ਜਿਹੜਾ ਹੱਥ ਥੋੜ੍ਹਾ ਬਹੁਤਾ ਸਾਹ ਸੌਖਾ ਹੋ ਸਕੇ, ਕਿਉਂਕਿ ਇੰਨੀ ਮਜਬੂਰੀ ਆ ਵੀ ਹੁਣ ਤੇ ਨਾ ਕਿਤੋਂ ਪੈਸਾ ਇਹਨਾਂ ਨੂੰ ਮਿਲਾਂਗੇ ਵੀ ਜਿਹੜੇ ਗਰੀਬਾਂ ਨੂੰ ਠੇਕੇ ਵਾਲੇ ਪਹਿਲਾਂ ਮੰਡੀੋਂ ਚੁੱਕੇ ਬਹੁਤ ਨੇ, ਤੇ ਨਾ ਇਹਨਾਂ ਦਾ ਗੁਜ਼ਾਰਾ ਹੋਣਾ ਹੀ ਆ। ਇਹ ਮਾਲ ਸਾਹਿਬ ਦੀ ਮਿਹਰਬਾਨੀ ਆ, ਆਪਣਾ ਗੁਆਂਢੀ ਹੋਣ ਕਰਕੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਇਹਨਾਂ ਸਾਰੇ ਵੀਰਾਂ ਦਾ ਅਸੀਂ ਥਾਂ ਆਪਣੇ ਟਰੈਕਟਰ, ਤੇਲ ਕੋਲੋਂ, ਹਰ ਬੀਜ ਵੀ ਕੋਲੋਂ, ਖਾਦ ਵੀ ਲਿਆ ਗਏ ਅਸੀਂ ਤਾਂ ਆਪ ਬੀਜ ਕੇ ਆਵਾਂਗੇ। ਜਿਹੜੇ ਵੀਰ ਬੀਜ ਦੇ ਗਏ ਆ ਉਹਨਾਂ ਨੂੰ ਆਪਾਂ ਨਾਲ ਖੜਾਂਗੇ, ਵੀ ਜਿਹੜੇ ਵੀਰ ਵੇਖਣ ਵੀ ਕਿਤੇ ਹੇਰਾ ਫੇਰੀ ਨਹੀਂ ਹੋਣ ਡਈ, ਉਹ ਵੀਰ ਆਉਣਗੇ ਰਾਜਸਥਾਨ ਵਾਲੇ ਸਾਰੇ ਸਾਡੇ ਨਾਲ ਜਾਣਗੇ ਪੈਲੀਆਂ ਦੇ ਵਿੱਚ। ਸੋ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਇੱਕ ਸਾਸ ਆ ਆ ਵੀਰ, ਇਹ ਸਰਦਾਰ ਆੜਤੀ ਸਾਹਿਬ ਠੇਕੇ, ਇਹਨੇ ਠੇਕੇ ਤੇ ਪੈਲੀ ਲਈ ਸੀ ਕਿਸਾਨ ਨੇ, ਸ਼ਰਤਾਂ ਨਾ ਠੇਕਾ।
ਹਾਂਜੀ, ਛੱਡਤਾ ਜੀ।
ਆ ਵੇਖੋ ਵੀਡੀਓ ਦੇ ਵਿੱਚ ਵਿਖਾਉਣ ਦਾ ਇਹੋ ਮਕਸਦ ਵੀ ਐਵੇਂ ਨਾ ਸੋਚੋ ਵੀ ਐਵੇਂ ਵੀਡੀਓ ਬਣਾਈ ਆ। ਛੱਡਤਾ ਨਾ ਵੀਰ ਜੀ, ਵਿਖਾਈ ਛੱਡਤਾ ਨਾ ਠੇਕਾ। ਇਹ ਸਾਰੇ ਸਾਥੀ ਬੇਦੀ ਛੰਨਾ ਦੇ, ਕੋਈ ਹੋਰ ਬੱਲੜ ਕੱਲੋ ਮਾਲ ਦੇ, ਬੇਦੀ ਛੰਨਾ ਦੇ, ਹੋਰ ਪਿੰਡਾਂ ਦੇ, ਤੁਸੀਂ ਆਪ ਕੇ ਇਨਵੈਸਟੀਗੇਸ਼ਨ ਕਰ ਸਕਦੇ ਜੋ।
ਕੱਲੋਂ ਮਾਲ ਦੇ ਹਾਂ।
ਪਰ ਆ ਜਿਹੜੀ ਗੱਲ ਆ, ਵੀਡੀਓ ਵੱਧੋਂ ਵੱਧ ਸਰਦਾਰ ਸੁਖਦੇਵ ਸਿੰਘ ਕੱਲੋ ਮਾਲ ਆੜਤੀ ਸਾਹਿਬ ਦੀ ਸ਼ੇਅਰ ਕਰ ਦਿਓ। ਦਰਿਆ ਦਿਲ ਵਿਖਾਇਆ, ਸਾਰੀ ਫਸਲ ਡੁੱਬ ਗਈ, ਸਾਰਾ ਕੁਝ ਹੋ ਗਿਆ ਤੇ ਦਸ ਲੱਖ ਰੁਪਇਆ ਇਹਨੇ ਸਰਦਾਰ ਨੇ ਠੇਕੇ ਤੇ ਛੱਡਤਾ। ਇਹ ਸ਼ੇਰ ਨੂੰ ਸਲਾਮ ਆ ਜਥੇਬੰਦੀ ਵੱਲੋਂ, ਇਲਾਕੇ ਵੱਲੋਂ। ਭਰਾਓ, ਇੱਧਰ ਵੀ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਜੀਂਦੇ ਨੇ। ਇਹ ਜਿਹੜੇ ਕਹਿੰਦੇ ਨੇ ਵੀ ਆਪ ਅਸੀਂ ਭਾਵੇਂ ਉੱਜੜ ਗਏ ਆ, ਪਰ ਕਿਸਾਨ ਹੋਵੇ, ਮਜ਼ਦੂਰ ਹੋਵੇ, ਉਹਨੂੰ ਨਹੀਂ ਉੱਜਣ ਦੇਣਾ। ਦਸ ਲੱਖ ਰੁਪਇਆ ਨਾਲ ਠੇਕਾ ਛੱਡਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।